ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ? ਕਿ ਹੋਪ ਸਾਰੇ ਵਧੀਆ। ਸੋ ਅੱਜ ਦੀ ਜਿਹੜੀ ਵੀਡੀਓ ਹੈਗੀ ਆ, ਫਿਰ ਦੁਬਾਰਾ ਅਪਾਇੰਟਮੈਂਟਾਂ ਦੇ ਉੱਤੇ ਹੀ ਆ, ਕਿਉਂਕਿ ਮੈਸੇਜ ਵਗੈਰਾ ਸਾਰੇ ਅਪਾਇੰਟਮੈਂਟਾਂ ਦੇ ਹੀ ਆਉਂਦੇ ਆ। ਸੋ ਅਪਾਇੰਟਮੈਂਟਾਂ ਦੇ ਵਿੱਚ ਇਨਫੋਰਮੇਸ਼ਨ ਜਿਹੜੀ ਹੈਗੀ ਆ, ਉਹ ਇਹ ਆ ਕਿ ਕਿਹੜਾ ਰੈਫਰੈਂਸ ਨੰਬਰ ਚੱਲਦਾ ਪਿਆ ਆ। ਇਕਵੰਜਾ ਬਵੰਜਾ ਹਜ਼ਾਰ ਦੇ ਨੇੜੇ ਤੇੜੇ ਰੈਫਰੈਂਸ ਨੰਬਰ ਜਿਹੜਾ ਹੈਗਾ ਚੱਲਣ ਡਿਆ ਆ। ਤੇ ਪੰਗਾ ਇਹ ਪੈਣ ਡਿਆ ਕਿ ਰੈਫਰੈਂਸ ਨੰਬਰ ਮਿਲਣ ਤੋਂ ਬਾਅਦ ਕਈਆਂ ਨੂੰ ਮਹੀਨਾ ਵੀ ਹੋ ਗਿਆ ਆ, ਤਾਂ ਉਹਨਾਂ ਨੂੰ ਅਪਾਇੰਟਮੈਂਟ ਜਿਹੜੀ ਹੈਗੀ ਆ ਹਜੇ ਤੱਕ ਨਹੀਂ ਮਿਲੀ। ਸੋ ਉਹਨਾਂ ਨੂੰ ਤਾਂ ਸਿਰਫ ਇੱਕ ਹੀ ਗੱਲ ਕਹੂੰਗਾ ਕਿ ਵੇਟ ਕਰ ਲਓ, ਕਿਉਂਕਿ ਜਿੱਦਾਂ ਤੁਹਾਨੂੰ ਯਾਦ ਹੋਣਾ ਕਿ ਪਿਛਲੇ ਸਾਲ ਦੇ ਵਿੱਚ, ਜਾਂ ਤੁਸੀਂ ਨਹੀਂ ਤੁਹਾਨੂੰ ਇਸ ਗੱਲ ਦਾ ਪਤਾ, ਦੋ ਦੋ ਤਿੰਨ ਤਿੰਨ ਮਹੀਨੇ ਲੱਗ ਜਾਂਦੇ ਸੀਗੇ ਅਪਾਇੰਟਮੈਂਟ ਇਸ਼ੂ ਹੋਣ ਨੂੰ। ਸੋ ਇਹਨਾਂ ਨੇ ਇੱਕ ਮੈਥਡ ਤਾਂ ਚੇਂਜ ਕੀਤਾ ਹੈਗਾ, ਪਰ ਉਹਦਾ ਤਰੀਕਾ ਫਿਰ ਉਹੀ ਲੈ ਕੇ ਜਾ ਰਿਹਾ ਬਾਰੀ-ਬਾਰੀ ਕਿ ਉਨਾ ਕੀ ਟਾਈਮ ਜਿਹੜਾ ਹੈਗਾ ਲੱਗਣਾ ਆ ਜਿੰਨਾ ਕੁ ਪਹਿਲਾਂ ਲੱਗਦਾ ਸੀ। ਇਸ ਤੋਂ ਇਲਾਵਾ ਵਿੱਚ ਹੋਰ ਇੱਕ ਦੋ ਕੁਐਸਚਨ ਸੀਗੇ ਭਾਜੀ ਉਹਨਾਂ ਦੇ ਕਿ ਭਾਜੀ, ਜਿਹੜੀ V F S ਦੇ ਵਿੱਚ ਫਾਈਲ ਜਮ੍ਹਾਂ ਕਰਵਾਉਣੀ ਆ, ਉਹਦੇ ਵਿੱਚ ਐਫੀਡੈਵਿਟ ਮੈਂ ਆਪਣਾ ਬਣਾਉਣਾ ਆ ਜਾਂ ਸਰਪੰਚ ਦੇ ਨਾਂ ਤੋਂ ਬਣਾਉਣਾ ਆ? ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰ ਦਿੰਦਾ, ਵੈਸੇ ਤਾਂ ਐਫੀਡੈਵਿਟ ਜਿਹੜਾ ਹੈਗਾ ਉਹ ਲੱਗਦਾ ਨਹੀਂ ਹੈਗਾ ਹੁਣ, ਪਰ ਕਈ ਵਾਰੀ V F S ਵਾਲੇ ਨਾ ਤੰਗ ਪਰੇਸ਼ਾਨ ਕਰਨ ਵਾਸਤੇ ਕਹਿਣ ਲੱਗ ਪੈਂਦੇ ਕਿ ਐਫੀਡੈਵਿਟ ਦਿਓ। ਸੋ ਉਹ ਜਿਹੜਾ ਐਫੀਡੈਵਿਟ ਲੱਗਣਾ ਹੈਗਾ ਨਾ, ਉਹ ਪਤਾ ਕਾਹਦਾ ਲੱਗਣਾ ਹੈਗਾ? ਉਹ ਸਰਪੰਚ ਵੱਲੋਂ ਲੱਗਣਾ ਆ। ਸਰਪੰਚ ਨੇ ਇੱਕ ਜਿਹੜਾ ਹੈਗਾ ਸਟਾਮ ਖਰੀਦਣਾ ਆ ਸੌ ਰੁਪਏ ਵਾਲਾ, ਉਹਦੇ ਤੇ ਲਿਖ ਕੇ ਦੇਣਾ ਆ ਕਿ ਭਾਈ ਇਹ ਬੰਦਾ ਸਾਡੇ ਪਿੰਡ ਦਾ ਆ, ਇੰਨੇ ਚਿਰ ਤੋਂ ਇਹ ਆਹ ਵਾਲਾ ਕੰਮ ਜਿਹੜਾ ਹੈਗਾ ਕਰਦਾ ਹੈ। ਸਪੋਜ਼ ਕਰੋ ਜੇ ਕੰਸਟਰਕਸ਼ਨ ਵਾਲੇ ਪੇਪਰ ਆ ਤਾਂ ਕੰਸਟਰਕਸ਼ਨ ਦਾ ਕੰਮ, ਜੇ ਐਗਰੀਕਲਚਰ ਦਾ ਪੇਪਰ ਹੈਗੇ ਤਾਂ ਐਗਰੀਕਲਚਰ ਦੇ ਜਿਹੜੇ ਕੰਮ ਹੈਗਾ ਇਹਨੇ ਸਿੱਖਿਆ ਹੋਇਆ ਵੀ, ਇਹਨੂੰ ਸਿੱਖਿਆ ਮਤਲਬ ਕਰ ਰਿਹਾ, ਇਹਨੂੰ ਨੌਲੇਜ ਆ ਜੀ। ਫਿਰ ਮੇਰੇ ਭਰਾ ਨੇ ਪੁੱਛਿਆ ਸੀਗਾ ਕਿ V F S ਦੇ ਵਿੱਚ ਜਿਹੜੀ ਅਸੀਂ Nullaosta ਲੈ ਕੇ ਜਾਣਾ ਆ ਜਾਂ ਹੋਰ ਜਿੰਨੇ ਵੀ ਪ੍ਰਿੰਟ ਆਊਟ ਕਢਾਣੇ ਆ, ਉਹ ਕਲਰ ਲੈ ਕੇ ਜਾਣੇ ਆ ਜਾਂ ਜਿਹੜੇ ਕਿਹੜੇ ਲੈ ਕੇ ਜਾਣੇ ਆ? ਭਾਜੀ ਦੇਖੋ ਯਾਰ, ਸਿੰਪਲ ਜਿਹੀ ਗੱਲ ਆ, ਜਿਹੜੇ ਮਰਜ਼ੀ ਲੈ ਜਾਓ, ਅਸੈਪਟੇਬਲ ਆ, ਬਟ Nullaosta coloured ਚਾਹੀਦਾ ਹੈਗਾ ਆ। ਮੇਰੇ ਹਿਸਾਬ ਨਾਲ ਤਾਂ ਤੁਸੀਂ ਸਾਰੀਆਂ ਚੀਜ਼ਾਂ ਜਿਹੜੀਆਂ ਕਲਰਡ ਲੈ ਕੇ ਜਾਓ, ਕਿਉਂਕਿ ਉਹਨਾਂ ਦੀ ਟਰਾਂਸਪੇਰੈਂਸੀ ਜ਼ਿਆਦਾ ਹੁੰਦੀ ਆ। ਸੋ ਇਸ ਕਰਕੇ ਜ਼ਿਆਦਾ V F S ਦੇ ਵਿੱਚ ਜਿਹੜੇ ਵੀ ਤੁਸੀਂ ਡਾਕੂਮੈਂਟ ਲੈ ਕੇ ਜਾਣੇ ਆ, ਉਹ ਕਲਰ ਫੋਟੋ ਕਾਪੀ ਜਿਹੜੀ ਲੈ ਕੇ ਜਾਓ ਤੇ ਇੱਕ ਫੋਟੋ ਕਾਪੀ ਜਿਹੜੀ ਹੈਗੀ, ਪੂਰੀ ਫਾਈਲ ਜਿੰਨੀ ਵੀ ਤੁਸੀਂ ਲੈ ਕੇ ਜਾ ਰਹੇ ਹੈਗੇ ਆ, ਉਹ ਆਪਣੇ ਕੋਲ ਰੱਖੋ ਕਿ ਤੁਹਾਨੂੰ ਇਹ ਚੇਤਾ ਰਵੇ ਕਿ ਤੁਸੀਂ ਕੀ ਕੀ ਜਿਹੜਾ ਹੈਗਾ ਦਿੱਤਾ ਸੀਗਾ ਉਹਨਾਂ ਨੂੰ, ਹਨਾ। ਸੋ ਇੱਕ ਜਿਹੜੀ ਉਹਦੀ ਫੋਟੋ ਕਾਪੀ ਹੈਗੀ, ਉਹ ਆਪਣੇ ਕੋਲ ਵੀ ਰੱਖਣੀ ਬਣਦੀ ਆ। ਤੇ ਇੱਕ ਮੇਰੇ ਵੀਰ ਦਾ ਕਮੈਂਟ ਸੀਗਾ, ਚੰਦਨ ਪੰਵਾਰ ਜੀ ਦਾ, "सर जी, मेरा पासपोर्ट एक्सपायर होने वाला है, सिक्स मंथ बाकी हैं। Nullaosta निकलने के बाद नए पासपोर्ट पे वीज़ा लग जाएगा क्या? इटली का क्या प्रोसेस होगा? पूरी प्रोसेस बताना।"
ਸੋ ਦੇਖੋ ਜੀ, ਜਦੋਂ ਤੁਹਾਡਾ ਪਾਸਪੋਰਟ ਐਕਸਪਾਇਰ ਹੋਣ ਵਾਲਾ ਹੋਵੇ, ਵੈਸੇ ਚੌਦਾਂ ਪੰਦਰਾਂ ਮਹੀਨੇ ਜਦੋਂ ਵੀ ਮਤਲਬ ਰਹਿੰਦੇ ਹੋਣ ਨਾ ਤੁਹਾਡੇ ਪਾਸਪੋਰਟ ਦੇ ਉੱਤੇ, ਤਾਂ ਵੀ ਜਿਹੜੇ ਹੈਗੇ ਐਮਬੈਸੀ ਵਾਲਿਆਂ ਨੇ ਤੁਹਾਨੂੰ ਵਾਪਸ ਭੇਜ ਦੇਣਾ ਕਿ ਭਾਜੀ ਪਾਸਪੋਰਟ ਜਿਹੜਾ ਹੈਗਾ ਆਪਣਾ, ਇਹਨੂੰ ਅਪਡੇਟ ਜਾਂ ਕਹਿ ਦਿਓ ਜਾਂ ਨਵਾਂ ਬਣਾ ਕੇ ਲੈ ਕੇ ਆਓ। ਸੋ ਇਸ ਨਾਲੋਂ ਵੈਲ ਮਤਲਬ ਵਧੀਆ ਚੀਜ਼ ਆ ਕਿ ਤੁਸੀਂ ਪਹਿਲਾਂ ਹੀ ਜਿਹੜਾ ਹੈਗਾ ਆਪਣਾ ਪਾਸਪੋਰਟ ਜਿਹੜਾ ਹੈਗਾ ਉਹਨੂੰ ਬਣਾ ਕੇ ਨਵਾਂ ਲੈ ਆਓ। ਸੋ ਉਹ ਪਾਸਪੋਰਟ ਤੇ ਵੀਜ਼ਾ ਇੱਕ ਸੌ ਇੱਕ ਪਰਸੈਂਟ ਲੱਗਣਾ ਹੀ ਹੈ, ਠੀਕ ਹੈ ਨਾ? ਦੋਨੇ ਪਾਸਪੋਰਟ ਦੀ ਜਿਹੜੀ ਹੈਗੀ ਹੈ ਨਾਲ ਲੈ ਜਾਓ ਤੇ ਅਗਲੇ ਨੂੰ ਦੱਸ ਦਿਓ ਕਿ ਭਾਈ ਮੇਰਾ ਇੰਨਾ ਚਿਰ ਰਹਿੰਦਾ ਸੀਗਾ, ਐਪਲੀਕੇਸ਼ਨ ਉਹਨਾਂ ਨੇ ਲਿਖਾਉਣੀ ਹੈ, ਤੁਸੀਂ ਲਿਖਾ ਕੇ ਪ੍ਰੋਸੈਸ ਉਹੀ ਰਹਿਣਾ ਜੋ ਤੁਹਾਡਾ ਪਹਿਲਾਂ ਸੀਗਾ, ਠੀਕ ਹੈ ਨਾ? ਉਹ 'ਚ ਕੋਈ ਡਰਨ ਵਾਲੀ ਗੱਲ ਨਹੀਂ ਹੁੰਦੀ। ਪਾਸਪੋਰਟ ਰੀਨਿਊ ਕਰਾਉਣਾ ਤੁਹਾਡਾ ਇੱਕ ਕਹਿ ਦਈਏ ਕਿ ਮੌਲਿਕ ਅਧਿਕਾਰ ਆ, ਠੀਕ ਹੈ ਨਾ? ਉਹਨੂੰ ਤੁਹਾਡੇ ਕੋਲ ਖੋਹਿਆ ਨਹੀਂ ਜਾ ਸਕਦਾ। ਹਾਂ, ਪੰਗਾ ਉੱਥੇ ਪੈਂਦਾ ਜੇ ਚਾਰ ਪੰਜ ਸਾਲ ਰਹਿੰਦੇ ਹੋਣ ਤਾਂ ਤੁਸੀਂ ਉਹਨੂੰ ਨਵਾਂ ਬਣਾ ਲਿਆ ਵੀ ਉਹ ਪੁੱਛ ਸਕਦੇ ਭਾਈ ਕਿੱਥੇ ਹੈ, ਹਨਾ? ਫਿਰ ਉੱਥੇ ਤੁਸੀਂ ਫਸ ਸਕਦੇ ਹੋ। ਸੋ ਜਿਹਦਾ ਵੈਲਿਡ ਰੀਜ਼ਨ ਹੈਗਾ ਆ, ਸਾਲ ਰਹਿੰਦਾ ਜਾਂ ਡੇਢ ਸਾਲ ਰਹਿੰਦਾ ਹੈਗਾ, ਉਹ ਬਣਾਓ ਆਪਣਾ ਜੋ ਵੀ ਪਾਸਪੋਰਟ ਨਵਾਂ ਬਣਾ ਕੇ ਹੀ ਐਮਬੈਸੀ ਦੇ ਵਿੱਚ ਜਮ੍ਹਾਂ ਕਰਵਾਇਓ, ਅਦਰਵਾਈਜ਼ ਤੁਹਾਨੂੰ ਪ੍ਰੋਬਲਮ ਆਣੀ ਹੈ, ਨਹੀਂ ਤੇ ਉਹਨਾਂ ਨੇ ਵੀ ਤੁਹਾਨੂੰ ਇਹੀ ਕਹਿਣਾ ਕਿ ਜਾ ਕੇ ਨਵਾਂ ਬਣਾ ਕੇ ਲੈ ਕੇ ਆਓ। ਕੌਰ ਸਰਦਾਰਨੀ ਜੀ ਕਹਿੰਦੇ ਮੇਰੇ ਪੇਪਰ B ਦੋ ਹਜ਼ਾਰ ਵੀਹ ਵਾਲੇ ਆ ਜਿਨ੍ਹਾਂ ਦੀ ਡੇਟ ਸਿਰਫ ਛੇ ਮਈ ਤੱਕ ਹੈ। ਏਜੰਟ ਨੇ ਮੈਨੂੰ ਪੇਪਰ ਤੇਈ ਚਾਰ ਦੋ ਹਜ਼ਾਰ ਪੱਚੀ ਨੂੰ ਦਿੱਤੇ ਆ ਕਿ ਇੰਨੀ ਛੇਤੀ Appointment ਮਿਲ ਜੂ। ਹੁਣ ਜਿਸ ਕੋਲੋਂ ਅਸੀਂ Appointment ਲੈਣੀ ਉਹ ਕਹਿ ਰਿਹਾ ਕਿ ਰੈਫਰੈਂਸ ਨੰਬਰ ਮਿਲ ਗਿਆ, ਬੁਕਿੰਗ ਹੋ ਗਈ ਹੈ, ਛੇ ਮਈ ਤੋਂ ਪਹਿਲਾਂ Appointment ਦੀ ਡੇਟ ਮਿਲ ਜੂ, ਡੇਟ ਭਾਵੇਂ ਅਗਸਤ ਜਾਂ ਸਤੰਬਰ ਦੀ ਹੋਵੇ। ਅੱਛਾ ਜੀ ਕੌਰ ਸਰਦਾਰਨੀ ਜੀ, ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰ ਦਵਾਂ। ਸਭ ਤੋਂ ਪਹਿਲੀ ਗੱਲ ਤਾਂ ਜਿਹੜੀ ਤੁਹਾਡੀ ਡੇਟ ਚੱਲਦੀ ਪਈ ਨਾ, ਸਤੰਬਰ ਦੇ ਐਂਡ ਦੀ ਤੁਹਾਨੂੰ ਡੇਟ ਮਿਲਣੀ ਹੈ। ਤੇ ਦੂਜੀ ਗੱਲ ਆ, ਜੇ ਸਾਡਾ ਛੇ ਮਈ ਨੂੰ ਤੁਹਾਡਾ Nullaosta ਜੇ ਖਤਮ ਵੀ ਹੋ ਜਾਂਦਾ ਨਾ, ਉਸ ਤੋਂ ਬਾਅਦ ਵੀ ਤੁਹਾਡੇ ਜਿਹੜੇ ਪੇਪਰ ਹੈਗੇ ਸਬਮਿਟ ਹੋ ਜਾਣੇ ਆ, ਕਿਉਂਕਿ ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈਗੀ। ਜਿਨ੍ਹਾਂ ਨੂੰ ਭਾਵੇਂ ਤਿੰਨ ਚਾਰ ਦਿਨ ਰਹਿੰਦੇ ਹੋਣ Nullaosta ਖਤਮ ਹੋਣ ਨੂੰ, ਉਸ ਵੇਲੇ ਰੈਫਰੈਂਸ ਨੰਬਰ ਮਿਲ ਗਿਆ, ਉਹਨਾਂ ਦੇ ਪੇਪਰ ਜਮ੍ਹਾਂ ਹੋਣੇ ਹੀ ਹੋਣੇ ਆ। ਤੇ ਇੱਕ ਚੀਜ਼ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਵਾਂ, Nullaosta ਦੀ ਵੈਲਿਡਿਟੀ ਛੇ ਮਹੀਨੇ ਦੀ ਹੁੰਦੀ ਆ। ਛੇ ਮਹੀਨੇ ਤੋਂ ਠੀਕ ਦੋ ਦਿਨ ਪਹਿਲਾਂ ਇਹ ਐਕਸਪਾਇਰ ਹੋ ਜਾਂਦਾ ਹੈ। ਸੋ ਇਹ ਗੱਲਾਂ ਵੀ ਤੁਸੀਂ ਆਪਣੇ ਕੋਲ ਪੁਆਇੰਟ ਆਊਟ ਕਰ ਲਿਆ ਕਰੋ, ਲਿਖ ਲਿਆ ਕਰੋ ਇਹਨਾਂ ਚੀਜ਼ਾਂ ਨੂੰ ਵੀ, ਹਨਾ, ਜਿਹੜੀਆਂ ਚੀਜ਼ਾਂ ਜਿਹਨਾਂ ਬੰਦੇ ਨੇ ਅੱਗੇ ਆਪਣਾ ਇਟਲੀ ਦਾ ਕੰਮ ਲਾਉਣਾ ਹੈ। ਉਸ ਤੋਂ ਬਾਅਦ ਇੱਕ ਕਮੈਂਟ ਹੈਗਾ ਆ ਅੰਕੁਸ਼ ਸਿੰਘ ਦਾ, ਹੈਲੋ ਭਾਜੀ, ਤਿੰਨ ਫਰਵਰੀ ਨੂੰ ਫਾਈਲ ਸਬਮਿਟ ਕਰਵਾਈ ਸੀ ਦਿੱਲੀ V F S ਦੇ ਵਿੱਚ, ਅੰਡਰ ਪ੍ਰੋਸੈਸ ਆ ਰਿਹਾ। ਇਟਲੀ ਤੋਂ ਵਕੀਲ ਨੇ ਪੈਕ ਆਈਡੀ ਤੋਂ ਯੈਸ ਕਰਤੀ ਆ। ਭਾਜੀ ਕੋਈ ਗੱਲ ਨਹੀਂ, ਫਰਵਰੀ ਵਾਲੇ ਬੰਦੇ ਵੈਸੇ ਹਜੇ ਤੱਕ ਲਟਕੇ ਹੋਏ ਆ, ਠੀਕ ਹੈ ਨਾ? ਪਤਾ ਨਹੀਂ ਇਹਨਾਂ ਨੇ ਪ੍ਰੋਸੈਸ ਕਿਉਂ ਇੰਨਾ ਸਲੋ ਕੀਤਾ ਹੋਇਆ ਆ, ਬਟ ਜਿੱਥੇ ਤੱਕ ਹੋਪ ਹੈਗੀ ਆ ਮਈ ਦੇ ਸੈਕੰਡ ਵੀਕ ਤੱਕ ਤੁਹਾਡਾ ਜਿਹੜਾ ਪਾਸਪੋਰਟ ਆ ਜਾਣਾ, ਜਦੋਂ ਵੀ ਆਇਆ ਕਮੈਂਟ ਜ਼ਰੂਰ ਕਰ ਦਿਓ, ਠੀਕ ਆ? ਉਸ ਤੋਂ ਬਾਅਦ ਜਤਿਨ ਬਾਈ ਜੀ, ਸਰਨੇਮ ਨਾ ਹੋਵੇ ਪਾਸਪੋਰਟ ਤੇ, ਫੁੱਲ ਨੇਮ ਦੀ ਨਾਲ ਹੀ ਸਰਨੇਮ ਲਿਖ ਦਿੱਤਾ ਸਿੰਘ, ਫਿਰ ਕੋਈ ਪ੍ਰੋਬਲਮ ਤਾਂ ਨਹੀਂ ਆਂਦੀ ਇਟਲੀ ਵੀਜ਼ੇ ਆਉਣ 'ਚ?
ਭਾਜੀ ਦੇਖੋ, ਜੋ ਪਾਸਪੋਰਟ ਤੇ ਨਾਮ ਜਿੱਦਾਂ ਹੈਗਾ ਨਾ, ਉਦਾਂ ਹੀ ਤੁਹਾਡਾ ਸਾਰਾ ਚੱਲਣਾ ਹੈ। ਜੇ ਉਹਦੇ ਤੋਂ ਇੱਧਰ ਉੱਧਰ ਹੋਇਆ ਤਾਂ ਤੁਹਾਨੂੰ ਪ੍ਰੋਬਲਮ ਆਉਣੀ ਹੀ ਆਉਣੀ ਆ, ਉਹਨੂੰ ਪਹਿਲਾਂ ਕਰੈਕਟ ਕਰਵਾ। ਬਾਕੀ ਮੈਂ ਬਾਰ-ਬਾਰ ਇੱਕ ਚੀਜ਼ ਫੇਰ ਕਹਿਣਾ ਪਿਆ ਆ, ਜੇ ਟਰੈਕ ਕਰਨਾ ਸਿੱਖ ਲਓ। ਮੈਂ ਟਰੈਕ ਪਿਛਲੀ ਵੀਡੀਓ 'ਚ ਪਾਇਆ ਸੀ, how to track your passport in the V F S। V F S ਤੇ ਜਦੋਂ ਤੁਹਾਡਾ ਪਾਸਪੋਰਟ ਜਮ੍ਹਾਂ ਹੋ ਜਾਂਦਾ, ਉਹਨੂੰ ਕਿੱਦਾਂ ਟਰੈਕ ਕੀਤਾ ਜਾਂਦਾ ਆ। ਉਹ ਟਰੈਕ ਕਰਨ ਦਾ ਫਾਇਦਾ ਕੀ ਆ? ਸਭ ਤੋਂ ਜ਼ਿਆਦਾ ਵੱਡਾ ਫਾਇਦਾ ਆ ਉਹ ਇਹ ਆ ਕਿ V F S ਦੇ ਵਿੱਚ ਜੇਕਰ ਤੁਹਾਨੂੰ ਬਾਇਓਮੈਟ੍ਰਿਕ ਲਈ ਸੱਦਿਆ ਗਿਆ ਹੈਗਾ ਤਾਂ ਉਹਦੇ ਤੇ ਮੈਸੇਜ ਆਣਾ ਹੈ। ਕਈ ਵਾਰੀ ਉਹ ਮੈਸੇਜ ਤੁਹਾਨੂੰ ਮੇਲ ਤੇ ਜਾਂ ਉੱਦਾਂ ਨਹੀਂ ਪਾਉਂਦੇ ਹੈਗੇ। ਸੋ ਇਸ ਕਰਕੇ ਤੁਸੀਂ ਜੋ ਵੀ ਇਨਫੋਰਮੇਸ਼ਨ ਲੈਣੀ ਹੈਗੀ ਅੰਡਰ ਪ੍ਰੋਸੈਸ ਚੈੱਕ ਕਰਨਾ ਹੈਗਾ, V F S ਨੂੰ, ਆਈ ਐਪਲੀਕੇਸ਼ਨ ਨੂੰ ਟਰੈਕ ਜ਼ਰੂਰ ਕਰਿਆ ਕਰੋ।